ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋਗੇ। ਅੱਜ ਆਪਾਂ ਲੈ ਕੇ ਆਏਗੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਸੂਟ ਨੇਗੇ, ਪਸ਼ਮੀਨੇ ਦੇ ਸੂਟ ਨੇਗੇ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਰਹੂਗਾ। ਪ੍ਰਿੰਟ ਤੁਸੀਂ ਚੈੱਕ ਕਰੋ, ਬਰੀਕ ਪ੍ਰਿੰਟ ਦੇ ਵਿੱਚ ਮੈਚਿੰਗ ਸੂਟ ਹੈਗਾ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੈ, ਲਾਈਟ weight ਹੈਗਾ। ਇਸ ਤਰ੍ਹਾਂ ਇਹਦੀ ਯੈਲੋ ਕਲਰ ਦੀ ਬਾਟਮ ਰਹੂਗੀ। ਪ੍ਰਾਈਸ ਰਹੂਗਾ ਜੀ ਇਹਦਾ ਦੋ ਹਜ਼ਾਰ ਪੰਜਾਹ, ਵਿਦ ਸ਼ਿਪਿੰਗ ਰਹੂਗਾ। ਇਹਦੇ ਵਿੱਚ ਦੋ ਕਲਰ ਹੈਗੇ ਨੇਗੇ, ਬਾਕੀ ਦੁਪੱਟਾ ਵਗੈਰਾ ਨਹੀਂ ਹੈਗਾ ਤੇ ਕੁਆਲਿਟੀ ਬਹੁਤ ਵਧੀਆ ਹੈਗੀ ਸਟੱਫ ਦੀ। ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨੂੰ ਕੋਈ ਵੀ ਲੋੜ ਨਹੀਂ ਹੈਗੀ। ਤੇ ਦੂਜਾ ਕਲਰ ਇਹਦੇ ਵਿੱਚ ਹੈਗਾ ਗਾ ਬੋਟਲ ਗ੍ਰੀਨ ਕਲਰ ਹੈਗਾ। ਲਓ ਜੀ, ਕੱਲ ਜਿਹੜਾ ਮੈਂ ਸੂਟ ਪਾਇਆ ਹੋਇਆ ਸੀ ਨਾ, ਜਿਹੜਾ ਮੈਂ ਕੱਲ ਗ੍ਰੀਨ ਕਲਰ ਦਾ, ਉਹ ਵੀ ਇਸੇ ਬ੍ਰਾਂਡ ਦਾ ਹੀ ਸੂਟ ਪਾਇਆ ਹੋਇਆ ਸੀਗਾ, ਰੰਗ ਰਸੀਆ ਬ੍ਰਾਂਡ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਟੀਸਟਾ ਤੋਂ ਬਾਅਦ ਜਿਹੜੀ ਮਤਲਬ ਕੁਆਲਿਟੀ ਆਉਂਦੀ ਆ ਰੰਗ ਰਸੀਆ ਦੇ ਵਿੱਚ ਆਉਂਦੀ ਹੈਗੀ, ਕਿਉਂਕਿ ਬ੍ਰਾਂਡ ਬਹੁਤ ਵਧੀਆ ਤੇ ਫੈਬਰਿਕ ਪ੍ਰਿੰਟ ਇੰਨੇ ਕੁ ਸੋਹਣੇ ਡਿਜ਼ਾਈਨ ਹੁੰਦੇ ਨੇਗੇ ਇਹਦੇ ਬ੍ਰਾਂਡ ਦੇ, ਜਿੰਨੇ ਵੀ ਤੁਸੀਂ ਕਹਿ ਦਿਓ। ਤੇ ਨਾਲ ਹੈਗੀ ਹੈਗੀ ਬੋਟਲ ਗ੍ਰੀਨ ਕਲਰ ਦੀ ਬਾਟਮ ਹੈ। ਸੇਮ ਪ੍ਰਾਈਸ ਰਹੂਗਾ ਦੋ ਹਜ਼ਾਰ ਪੰਜਾਹ, ਵਿਦ ਸ਼ਿਪਿੰਗ ਹੈ। ਜਲਦੀ ਜਲਦੀ ਆਰਡਰ ਕਰ ਦਿਓ ਕਿਉਂਕਿ ਸੂਟ ਆਪਣੇ ਕੋਲੇ ਦੋ ਦੋ ਹੀ ਨੇਗੇ। ਲਓ ਜੀ, ਇਸ ਤੋਂ ਬਾਅਦ ਹੈਗਾ ਗਾ ਬਲੈਕ ਕਲਰ ਦੇ ਵਿੱਚ ਸੂਟ ਹੈਗਾ। ਲਓ ਜੀ, ਨੈਕਸਟ ਸੂਟ ਹੈਗਾ ਗਾ ਬਲੈਕ ਕਲਰ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਤੇ ਨਾਲ ਹੈਗੀ ਹੈਗੀ ਇਸ ਤਰ੍ਹਾਂ ਦੀ ਬਾਟਮ ਰਹੂਗੀ ਇਦਾਂ, ਤੁਸੀਂ ਦੇਖ ਸਕਦੇ ਹੋਗੇ। ਪ੍ਰਾਈਸ ਇਹਨਾਂ ਦਾ ਹੈਗਾ ਜੀ ਸਤਾਰਾਂ ਸੌ ਪੰਜਾਹ ਪ੍ਰਾਈਸ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਬਾਕੀ ਜਿੰਨੇ ਹੈਗੇ ਨੇ ਆਪਣੇ ਕੋਲੇ। ਇੱਕ ਇਹਦੇ ਵਿੱਚ ਕਲਰ ਆ ਜਾਊਗਾ ਮਹਿਰੂਨ ਸ਼ੇਡ ਆ ਜਾਊਗਾ। ਲਓ ਜੀ, ਲਓ ਜੀ, ਤੇ ਨਾਲ ਹੈਗੀ ਆ ਮੈਰੂਨ ਬਾਟਮ ਹੈ ਇਹਦੇ, ਇਸ ਤਰ੍ਹਾਂ। ਠੀਕ ਹੈ ਜੀ, ਪ੍ਰਾਈਸ ਸੇਮ ਰਹੂਗਾ ਸਤਾਰਾਂ ਸੌ ਪੰਜਾਹ ਬਾਕੀ ਸੂਟਸ ਦਾ ਸਾਰਿਆਂ ਦਾ ਜਿੰਨੇ ਵੀ ਮੈਂ ਤੁਹਾਨੂੰ ਸ਼ੋਅ ਕਰੂੰਗੀ। ਤੇ ਇੱਕ ਹੈਗਾ ਇਹਦੇ ਵਿੱਚ ਬੋਟਲ ਗ੍ਰੀਨ। ਲਓ ਜੀ, ਬੋਟਲ ਗ੍ਰੀਨ ਕਲਰ ਹੈ ਇੱਕ ਇਹਦੇ ਵਿੱਚ, ਤਿੰਨ ਕਲਰ ਦਾ ਚਾਰਟ ਸੀਗਾ ਇਹ। ਇਦਾਂ ਇਹਦੀ ਬਾਟਮ ਰਹੂਗੀ। ਠੀਕ ਹੈ ਜੀ। ਇਸ ਤੋਂ ਬਾਅਦ ਹੈਗਾ ਗਾ ਅਗਲੇ ਪ੍ਰਿੰਟ ਦਾ ਡਿਜ਼ਾਈਨ, ਤੁਹਾਨੂੰ ਆਪਾਂ ਸ਼ੋਅ ਕਰ ਦਿੰਨੇ ਆ। ਪ੍ਰਾਈਸ ਸੇਮ ਰਹੂਗਾ ਜੀ ਸਤਾਰਾਂ ਸੌ ਪੰਜਾਹ। ਲਓ ਜੀ, ਪ੍ਰਿੰਟ ਦੇਖੋ ਬਹੁਤ ਹੀ ਜ਼ਿਆਦਾ ਸੋਹਣੇ ਨੇਗੇ ਤੇ ਨਾਲ ਇਦਾਂ ਬਲੂ ਕਲਰ ਦੀ ਬਾਟਮ ਰਹੂਗੀ। ਲਓ ਜੀ ਦੇਖੋ, ਇਹਦੇ ਵਿੱਚ ਆਪਾਂ ਕਲਰ ਹੈਗੇ ਨੇ ਜੀ ਆਪਣੇ ਕੋਲੇ ਕਾਫੀ। ਲਓ ਜੀ, ਅਗਲਾ ਕਲਰ ਤੁਸੀਂ ਦੇਖ ਸਕਦੇ ਹੋ ਵਾਈਨ ਸ਼ੇਡ ਹੈਗਾ। ਲਓ ਜੀ, ਨਾਲ ਹੈਗੀ ਆ ਵਾਈਨ ਕਲਰ ਦੀ ਬਾਟਮ ਹੈਗੀ ਇਸ ਤਰ੍ਹਾਂ, ਤੇ ਇੱਕ ਇਹਦੇ ਵਿੱਚ ਕਲਰ ਹੈਗਾ ਗਾ ਗ੍ਰੇ। ਲਓ ਜੀ, ਗ੍ਰੀਨ ਮਹਿੰਦੀ ਜਿਹਾ ਸ਼ੇਡ ਹੈਗਾ ਇਹ ਵਾਲਾ।
ਲਓ ਜੀ, ਤੇ ਨਾਲ ਹੈਗੀ ਹੈ ਇੱਦਾਂ ਬਾਟਮ ਰਹੂਗੀ ਮੈਚਿੰਗ, ਠੀਕ ਹੈ ਜੀ। ਤੇ ਸਤਾਰਾਂ ਸੌ ਪੰਜਾਹ ਪ੍ਰਾਈਸ ਹੈ। ਦੁਪੱਟਾ ਵਗੈਰਾ ਕਿਸੇ ਨਾਲ ਨਹੀਂ ਹੈਗਾ, ਜੇ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਕਿ ਜਲਦੀ ਜਲਦੀ ਆਪਣਾ ਆਰਡਰ ਕਰ ਦੇਣਾ ਹੈਗਾ, ਕਿਉਂਕਿ ਰਿਪੀਟ ਸੂਟ ਨਹੀਂ ਹੈਗੇ, ਜਿੰਨੇ ਕੁ ਹੈਗੇ ਨੇਗੇ ਦੋ ਦੋ ਹਨਾ, ਤੇ ਆਪਾਂ ਤੁਹਾਡੇ ਲਈ ਹੈਗੇ ਨੇਗੇ, ਤਾਂ ਜਲਦੀ ਆਰਡਰ ਕਰ ਦਿਓ। ਪੇਮੈਂਟ ਨਾਲ ਦੀ ਨਾਲ ਕਰ ਦਿਓ, ਕੋਈ ਪੇਮੈਂਟ ਡਿਲੇ ਨਾ ਕਰਿਓ। ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ, ਉੱਦਾਂ ਉੱਦਾਂ ਸੂਟਸ ਦੀ ਬੁਕਿੰਗ ਹੋਈ ਜਾਊਗੀ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਜੇ ਤੁਸੀਂ ਮੈਨੂੰ ਦੇਖਦੇ ਹੋ ਇੰਸਟਾਗ੍ਰਾਮ ਪੇਜ ਤੋਂ, ਤਾਂ ਮੇਰੀ ਆਈਡੀ ਨੂੰ ਜਰੂਰ ਫੋਲੋ ਕਰ ਲਿਓ। ਉੱਥੇ ਵੀ ਆਪਾਂ ਇੱਦਾਂ ਪ੍ਰਿੰਟ ਸੂਟਸ ਵਗੈਰਾ ਸ਼ਾਰਟ ਵੀਡੀਓਜ਼ ਪਾਉਂਦੇ ਰਹਿੰਦੇ ਆਂਗੇ, ਉੱਥੇ ਵੀ ਜਾ ਕੇ ਤੁਸੀਂ ਆਰਡਰ ਦੇ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।